100-100 ਪਾਸਪੋਰਟ, 50-50 ਪਾਸਪੋਰਟ, ਉਹ ਦਰਵਾਜ਼ੇ ਤੱਕ ਲੰਬੀਆਂ ਲੰਬੀਆਂ ਲੜੀਆਂ, ਉਹ ਕਿੱਥੇ ਗਏ ਨੇ ਸਾਰੇ?
ਹੁਣ ਉਹ ਲੋਕ ਨਹੀਂ ਨਜ਼ਰ ਆਣਗੇ ਜਿਹੜੇ ਐਡੀਆਂ ਲੜੀਆਂ, ਐਡੇ ਐਡੇ ਢੇਰ ਵੀਜ਼ਿਆਂ ਦੇ ਲੈ ਕੇ ਬੈਠੇ ਹੁੰਦੇ ਸੀਗੇ। ਕੋਈ ਕਰਿਆਨੇ ਵਾਲਾ ਵੀ ਫਾਈਲ ਲਗਾ ਰਿਹਾ ਸੀ, ਵੀਜ਼ੇ ਆ ਰਹੇ ਸੀਗੇ। ਕੋਈ ਜਿਹਨੂੰ ਐਕਸਪੀਰੀਅੰਸ ਵੀ ਨਹੀਂ ਹੈਗਾ, ਉਹ ਵੀ ਫਾਈਲ ਲਗਾਉਂਦਾ ਸੀ, ਵੀਜ਼ੇ ਆ ਰਹੇ ਸੀਗੇ।
ਕੀ ਕੈਨੇਡਾ Visa ਨਹੀਂ ਦੇ ਰਹੀ ਜਾਂ ਲੋਕਾਂ ਦਾ ਰੁਝਾਨ ਜਿਹੜਾ ਘਟ ਗਿਆ ਕੈਨੇਡਾ Visa ਲਈ?
ਇੰਨਾ ਕੋਈ ਬੱਚਿਆਂ ਵਾਲਾ ਕੰਮ ਨਹੀਂ ਹੈਗਾ ਕਿ ਐ ਉੱਥੇ ਬਟਨ ਬੰਦ ਕਰਤਾ, ਲਾਈਟ ਆਫ ਹੋ ਗਈ, ਬਟਨ ਔਨ ਕਰਤਾ ਤੇ ਲਾਈਟ ਚੱਲ ਪਈ, ਜਾਂ ਵੀਜ਼ੇ ਬੰਦ ਕਰਤੇ। ਇਕਨੋਮੀ ਨੂੰ ਚਲਾਉਣ ਵਾਸਤੇ ਉਹਨਾਂ ਨੂੰ ਉਨੇ ਵੀਜ਼ੇ ਦੇਣੇ ਹੀ ਪੈਣੇ ਆ। ਵੀਜ਼ਾ ਮੈਂ ਹਾਸਲ ਕੀਤੇ ਨੇ, ਇਹ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਹਰ ਕਿਸੇ ਨੇ ਹਾਸਲ ਕੀਤੇ ਨੇ।
ਫੇਕ ਡਾਕੂਮੈਂਟਸ ਕਰਕੇ ਸਕਸੈਸ ਰੇਟ ਘਟਾਤੀ ਗਈ ਹੈ। 2-200 ਪਾਸਪੋਰਟ ਵੰਡੇ ਗਏ, it means ਕਿ ਕੈਨੇਡਾ ਨੇ ਖੁੱਲੇ ਹੱਥੀ ਵੀਜ਼ੇ ਦਿੱਤੇ।
200 200 ਵੀਜ਼ਾ ਮੈਂ ਹਾਸਲ ਕੀਤੇ ਨੇ। ਕਿਸੇ ਨੇ ਦੋ ਵੀਜ਼ੇ ਹਾਸਲ ਕਰ ਲਏ, ਕਿਸੇ ਨੇ ਤਿੰਨ ਵੀਜ਼ੇ ਹਾਸਲ ਕਰ ਲਏ। ਹੁਣ ਉਹ ਦੋ ਤਿੰਨ ਵੀਜ਼ੇ ਜਿਨ੍ਹਾਂ ਨੇ ਹਾਸਲ ਕੀਤੇ ਸੀ, ਉਹ ਨਹੀਂ ਨਜ਼ਰ ਆਣਗੇ।
ਇਹ ਵੀ ਸੁਣਨ ਚ ਆਇਆ ਕਿ ਕੋਈ ਤੁਸੀਂ ਬਾਹਰੋਂ ਇਨਵੀਟੇਸ਼ਨ ਮੰਗਵਾਤਾ ਹੈ, ਉਸ ਬਿਹਾਫ ਤੇ ਉਹਨਾਂ ਦਾ Visa ਲੱਗ ਗਿਆ। ਇਹ ਕੀ ਜਾਦੂ ਹੈ?
ਇਹ ਜਾਦੂ ਨਹੀਂ ਹੈਗਾ ਜੀ, ਇਹ ਮਤਲਬ ਇਸੇ ਨੂੰ ਨੌਲੇਜ ਕਹਿੰਦੇ ਨੇ।
ਅੱਜ ਕੱਲ੍ਹ ਲੋਕਾਂ ਦੇ ਦਿਮਾਗ 'ਚ ਇੱਕ ਸਾਈਕੋਲੋਜੀ ਬੈਠਾ ਹੋਇਆ ਨਾ ਕਿ ਸ਼ਾਇਦ ਜੂਨ ਜੁਲਾਈ 'ਚ ਤੇ ਦਸੰਬਰ 'ਚ ਹੀ Visa ਮਿਲਣੇ ਨੇ।
ਮੈਂ ਉਸੇ ਦਾ ਹੀ ਜਵਾਬ ਦੇ ਰਿਹਾ। ਇੱਕ ਮਿੱਥ ਬਣੀ ਹੋਈ ਹੈ ਕਿ ਤੁਸੀਂ ਗਰਮੀ ਛੁੱਟੀਆਂ ਜਾਓ, ਨਵੇਂ ਸਾਲ ਤੇ ਜਾਓ, ਐਦਾਂ ਦਾ ਕੁਝ ਨਹੀਂ ਹੁੰਦਾ।
ਇਸ਼ਪ੍ਰੀਤ ਜੀ, ਇੱਕ ਗੱਲ ਦੱਸੋ, ਅੱਜ ਕੱਲ੍ਹ ਕੈਨੇਡਾ ਦੇ Visa ਕਿਉਂ ਨਹੀਂ ਦਿਖਾਈ ਦੇ ਰਹੇ? ਪਹਿਲੇ ਜਿਵੇਂ ਏਜੰਟ 100-100 ਪਾਸਪੋਰਟ, 50-50 ਪਾਸਪੋਰਟ, ਉਹ ਦਰਵਾਜ਼ੇ ਤੱਕ ਲੰਬੀਆਂ ਲੰਬੀਆਂ ਲੜੀਆਂ, ਉਹ ਕਿੱਥੇ ਗਏ ਨੇ ਸਾਰੇ? ਕੀ ਕੈਨੇਡਾ Visa ਨਹੀਂ ਦੇ ਰਹੀ ਜਾਂ ਲੋਕਾਂ ਦਾ ਰੁਝਾਨ ਜਿਹੜਾ ਘਟ ਗਿਆ ਕੈਨੇਡਾ Visa ਲਈ?
ਦੇਖੋ, ਵੀਜ਼ੇ ਅੱਜ ਵੀ ਆ ਰਹੇ ਨੇ, ਪਰ ਕੁਝ ਲਿਮਟਿਡ ਕੰਪਨੀਆਂ ਦੇ ਆ ਰਹੇ ਨੇ। ਜਿਹੜੀ ਕੰਪਨੀ ਨੂੰ ਐਕਸਪੀਰੀਅੰਸ ਹੈ, ਜਿਹਨੂੰ ਨੌਲੇਜ ਹੈ, ਇਸ ਟਾਈਮ ਉਹ Visa ਲੈ ਸਕਦੇ ਨੇ। ਇਹ ਨਹੀਂ ਕਿ ਜਿਵੇਂ ਪਹਿਲੇ ਉੱਠ ਕੇ ਕੋਈ ਕਰਿਆਨੇ ਵਾਲਾ ਵੀ ਫਾਈਲ ਲਗਾ ਰਿਹਾ ਸੀ, ਵੀਜ਼ੇ ਆ ਰਹੇ ਸੀਗੇ। ਕੋਈ ਜਿਹਨੂੰ ਐਕਸਪੀਰੀਅੰਸ ਵੀ ਨਹੀਂ ਹੈਗਾ, ਉਹ ਵੀ ਫਾਈਲ ਲਗਾਉਂਦਾ ਸੀ, ਵੀਜ਼ੇ ਆ ਰਹੇ ਸੀਗੇ। ਕੈਨੇਡਾ ਨੇ ਵੀਜ਼ੇ ਬਹੁਤ ਦਿੱਤੇ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਅਸੀਂ ਖੁਦ 2-200 Visa ਵੰਡਿਆ ਹੈਗਾ ਇੱਕ ਦਿਨ ਦੇ ਵਿੱਚ। ਬਟ ਲੇਕਿਨ ਹੁਣ ਲਿਮਟਿਡ ਕਰਤੇ ਨੇ। ਮਤਲਬ ਲਿਮਟਿਡ ਦਾ ਇਨ ਦਾ ਸੈਂਸ, ਜਿਹੜੇ ਹੁਣ ਜੈਨੂਇਨ ਪ੍ਰੋਫਾਈਲ ਹੈ, ਉਹਨਾਂ ਨੂੰ ਹੀ Visa ਮਿਲਣਾ ਹੈ। ਜਿਨ੍ਹਾਂ ਕੋਲ ਜੈਨੂਇਨ ਬਾਹਰ ਜਾਣ ਦਾ ਰੀਜ਼ਨ ਹੈ, ਉਹਨਾਂ ਨੂੰ ਹੀ Visa ਮਿਲੇਗਾ। ਇਹ ਨਹੀਂ ਕਿ ਚੱਕ ਕੇ ਕੋਈ ਵੀ ਫੇਕ ਡਾਕੂਮੈਂਟਸ ਲਗਾ ਰਿਹਾ ਸੀਗਾ, ਫੇਕ ਡਾਕੂਮੈਂਟਸ ਤੇ ਆਪਣੇ ਕੋਈ ਵੀ ਵੀਜ਼ੇ ਹਾਸਲ ਕਰਦੇ ਪਏ ਸੀਗੇ। ਹੁਣ ਇੱਦਾਂ ਦਾ ਨਹੀਂ ਹੋਏਗਾ, ਜੈਨੂਇਨ ਡਾਕੂਮੈਂਟਸ ਲੱਗਣਗੇ, ਕਿਉਂਕਿ ਇਸ ਟਾਈਮ ਐਮਬੈਸੀ ਬਹੁਤ ਸਖਤ ਹੋਈ ਪਈ ਹੈ। ਇੱਕ ਵੀ ਤੁਸੀਂ ਫੇਕ ਡਾਕੂਮੈਂਟ ਲਾਉਂਦੇ ਹੋ, ਤੁਹਾਡੇ ਤੇ ਇੰਨਾ ਜ਼ਿਆਦਾ ਸਖਤ ਐਕਸ਼ਨ ਲਿਆ ਜਾ ਸਕਦਾ, ਤੁਹਾਡਾ ਬੈਨ ਵੀ ਲੱਗ ਸਕਦਾ, ਐਜ਼ ਪਰ ਤੁਹਾਨੂੰ ਕੰਪਲੇਂਟ ਵੀ ਹੋ ਸਕਦੀ ਹੈ। ਮੈਂ ਇਹੀ ਇਸ ਟਾਈਮ ਸਭ ਨੂੰ ਸਲਾਹ ਦਾਂਗਾ, ਬਿਲਕੁਲ ਫੇਕ ਡਾਕੂਮੈਂਟਸ ਦੇ ਉੱਪਰ ਨਾ ਖੇਡੋ, ਜੈਨੂਇਨ ਡਾਕੂਮੈਂਟਸ ਲਾਓ। ਤੁਸੀਂ ਘੱਟ ਕਮਾਉਂਦੇ ਹੋ, ਤੁਸੀਂ ਵੱਧ ਕਮਾਉਂਦੇ ਹੋ, ਇਹ ਕੋਈ ਮੈਟਰ ਨਹੀਂ ਕਰਦੀ ਗੱਲ, ਬਸ ਡਾਕੂਮੈਂਟਸ ਤੁਹਾਡੇ ਜੈਨੂਇਨ ਹੋਣੇ ਚਾਹੀਦੇ ਨੇ। ਵੀਜ਼ਾਸ ਤੁਹਾਨੂੰ ਅੱਜ ਵੀ ਦੇਖਣ ਨੂੰ ਮਿਲਣਗੇ। ਤੁਸੀਂ ਸਾਡਾ ਪੇਜ ਚੈੱਕ ਕਰੋ, ਇੰਡੀਆ ਟੂ ਅਬਰੋਡ, ਰੋਜ਼ ਵੀਜ਼ਾਸ ਆ ਰਹੇ ਨੇ। ਐਸਾ ਕੋਈ ਦਿਨ ਨਹੀਂ ਜਿਸ ਦਿਨ ਕੈਨੇਡਾ ਦੇ ਵੀਜ਼ੇ ਨਹੀਂ ਆ ਰਹੇ, ਡੇਲੀ ਵੀਜ਼ਾਸ ਆ ਰਹੇ ਨੇ। ਬਟ ਹੁਣ ਉਹ ਲੋਕ ਨਹੀਂ ਨਜ਼ਰ ਆਣਗੇ ਜਿਹੜੇ ਐਡੀਆਂ ਲੜੀਆਂ, ਐਡੇ ਐਡੇ ਢੇਰ ਵੀਜ਼ਿਆਂ ਦੇ ਲੈ ਕੇ ਬੈਠੇ ਹੁੰਦੇ ਸੀਗੇ, ਕਿਉਂਕਿ ਹੁਣ ਸਿਰਫ ਵੀਜ਼ੇ ਉਹਨਾਂ ਦੇ ਆਣੇ ਨੇ ਜਿਹੜੀ ਕੰਪਨੀ ਪ੍ਰੋਪਰ ਨੌਲੇਜ ਰੱਖਦੀ ਹੈ, ਜਿਹਨੂੰ ਐਕਸਪੀਰੀਅੰਸ ਹੈਗਾ, ਉਹੀ Visa ਹਾਸਲ ਕਰ ਸਕਦੀ ਹੈ।
ਮਤਲਬ ਇਸ ਦਾ ਮਤਲਬ ਕਿ ਐਮਬੈਸੀ ਨੇ ਆਪਣੇ Visa ਦੇਣ ਦੀ ਥੋੜੀ ਵੈਲਿਊ ਰੇਂਜ ਵਧਾ ਲਈ ਹੈ ਕਿ ਪ੍ਰੋਫਾਈਲ ਨੂੰ ਚੈੱਕ ਕਰੇਗੀ, ਤੇ ਸ਼ਾਇਦ ਫੇਕ ਡਾਕੂਮੈਂਟਸ ਕਰਕੇ ਸਕਸੈਸ ਰੇਟ ਘਟਾ ਦਿੱਤੀ ਗਈ ਹੈ।
ਨਹੀਂ, ਇਹ ਗੱਲ ਤੁਹਾਡੀ ਠੀਕ ਹੈ ਕਿ ਹੁਣ ਜਿਹੜੇ ਡਾਕੂਮੈਂਟਸ ਉਹ ਪ੍ਰੋਪਰ ਉਹਨਾਂ ਨੇ ਚੈੱਕ ਕਰਨੇ ਹੈਗੇ ਨੇ। ਵੈਲਿਊ ਤਾਂ ਪਹਿਲਾਂ ਵੀ ਸੀਗੀ ਜੀ ਕੈਨੇਡਾ ਦੇ ਵੀਜ਼ੇ ਦੀ।
ਜਿਵੇਂ ਤੁਸੀਂ ਕਹਿ ਰਹੇ ਨਾ 2-200 ਪਾਸਪੋਰਟ ਵੰਡੇ ਗਏ, it means ਕਿ ਕੈਨੇਡਾ ਨੇ ਖੁੱਲ੍ਹੇ ਹੱਥੀਂ ਵੀਜ਼ੇ ਦਿੱਤੇ। ਹੁਣ ਵੀਜ਼ੇ ਉਹਨਾਂ ਕੋਲ ਆਉਣਗੇ ਜਿਨ੍ਹਾਂ ਕੋਲ ਐਕਸਪੀਰੀਅੰਸ ਹੈ। ਮਤਲਬ ਖੁੱਲ੍ਹੇ ਹੱਥੀਂ ਅਗਰ ਕਵਰ ਕਰ ਲਿਆ, ਇਹਦੇ ਪਿੱਛੇ ਕੁਛ ਤਾਂ ਰੀਜ਼ਨ ਹੈ।
ਨਹੀਂ, 200 200 ਵੀਜ਼ਾਸ ਮੈਂ ਹਾਸਲ ਕੀਤੇ ਨੇ, ਇਹ ਨਹੀਂ, ਇਹਦਾ ਮਤਲਬ ਇਹ ਨਹੀਂ ਕਿ ਹਰ ਕਿਸੇ ਨੇ ਹਾਸਲ ਕੀਤੇ ਨੇ। ਮੈਂ 200 ਵੀਜ਼ਾ ਹਾਸਲ ਕੀਤਾ ਹੈ, ਕਿਸੇ ਨੇ ਦੋ ਵੀਜ਼ੇ ਹਾਸਲ ਕਰ ਲਏ, ਕਿਸੇ ਨੇ ਤਿੰਨ ਵੀਜ਼ੇ ਹਾਸਲ ਕਰ ਲਏ। ਹੁਣ ਉਹ ਦੋ ਤਿੰਨ ਵੀਜ਼ੇ ਜਿਨ੍ਹਾਂ ਨੇ ਹਾਸਲ ਕੀਤੇ ਸੀ, ਉਹ ਨਹੀਂ ਨਜ਼ਰ ਆਉਣਗੇ। ਇਸ ਟਾਈਮ ਵੀਜ਼ਾ ਉਹੀ ਲੈ ਸਕਦਾ ਹੈ ਜਿਹਨੂੰ ਕੰਪਨੀ ਨੂੰ ਐਕਸਪੀਰੀਅੰਸ ਹੈ ਤੇ ਨੌਲੇਜ ਹੈ ਔਰ ਜਿਹੜਾ ਜੈਨੂਅਨ ਪ੍ਰੋਫਾਈਲ ਨੂੰ ਐਮਬੈਸੀ ਵਿੱਚ ਪੇਸ਼ ਕਰੇਗਾ।
ਜਿਵੇਂ ਇਹ ਦੇਖਣ ਨੂੰ ਹੈ ਨਾ ਕਿ ਹੁਣ ਸੋਸ਼ਲ ਮੀਡੀਆ ਤੇ ਬਾਕੀ ਜਿਵੇਂ ਤੁਹਾਡੀ ਪ੍ਰੋਫਾਈਲ ਤੇ ਤੁਸੀਂ ਕਹਿ ਰਹੇ ਵੀਜ਼ਾ ਹੈ, ਲੋਕਾਂ ਦੀ ਪ੍ਰੋਫਾਈਲ ਤੇ ਸ਼ਾਇਦ ਉਸ ਤਾਦਾਦ 'ਚ ਵੀਜ਼ਾ ਨਹੀਂ ਹੈ, ਤੇ ਨੈਗੇਟਿਵਿਟੀ ਇਹੀ ਹੈ ਸ਼ਾਇਦ ਹੁਣ ਕੈਨੇਡਾ ਵੀਜ਼ਾ ਨਹੀਂ ਦੇ ਰਹੀ ਮਲਟੀਪਲ, ਜਾਂ ਫਿਰ ਉੱਥੇ ਵੈਲਿਊ ਨਹੀਂ ਰਹੀ ਲੋਕਾਂ, ਬਹੁਤ ਸਾਰੇ ਲੋਕ ਚਲੇ ਗਏ ਨੇ ਤੇ ਵੀਜ਼ਾ ਅਪਲਾਈ ਤਾਦਾਦ ਘਟੀ ਹੈ ਤੇ ਵੀਜ਼ਾ ਦੇਣ ਦੀ ਤਾਦਾਦ ਵੀ ਘਟ ਗਈ ਹੈ।
ਜੀ ਜੀ
ਦੋਨੋਂ ਚੀਜ਼ਾਂ I think so match ਹੋ ਰਹੀਆਂ ਕਿ ਨਹੀਂ ਹੋ ਰਹੀਆਂ?
ਦੇਖੋ, ਇਹ ਚੀਜ਼ ਤਾਂ ਦੇਖੋ, ਜੇ ਅਗਰ ਕੈਨੇਡਾ ਨੇ ਬਹੁਤ ਸਾਰੇ ਵੀਜ਼ਾਸ ਦਿੱਤੇ ਨੇ, ਲੋਕ ਇੰਨੇ ਬਾਹਰ ਚਲੇ ਵੀ ਗਏ ਨੇ।
ਹੂੰ
ਹਰ ਕੰਟਰੀ ਦਾ ਇੱਕ ਕੋਟਾ ਹੁੰਦਾ, ਇੱਕ ਸਿਸਟਮ ਹੁੰਦਾ। ਹੁਣ ਜਿਵੇਂ ਅਸੀਂ ਆ, ਮੈਂ ਸਿੰਪਲ ਦੇਸੀ ਭਾਸ਼ਾ ਸਮਝਾਉਣਾ ਤੁਹਾਨੂੰ, ਮੈਨੂੰ ਭੁੱਖ ਲੱਗੀ ਹੈ, ਮੈਂ ਰੋਟੀ ਖਾ ਲਈ ਹੈ, ਹੁਣ ਉਹਨੂੰ ਹਜਮ ਕਰਨ ਦੇ ਲਈ ਮੈਨੂੰ 3-4 ਘੰਟੇ, 5 ਘੰਟੇ ਚਾਹੀਦੇ ਨੇ, ਤਾਂ ਜਾ ਕੇ ਮੈਂ ਸੈਕਿੰਡ ਮੀਲ ਲਾਂਗਾ।
ਹੂੰ ਹੂੰ
ਹੁਣ ਕੈਨੇਡਾ ਨੇ ਅਗਰ ਹਜ਼ਾਰਾਂ ਵੀਜ਼ਾਸ ਵੰਡੇ ਨੇ, ਹੁਣ ਉਹਨੂੰ ਉੱਥੇ ਲੋਕਾਂ ਨੂੰ ਸੈਟਲ ਕਰਨ ਦੇ ਵਿੱਚ, ਹਜਮ ਕਰਨ 'ਚ ਟਾਈਮ ਲੱਗੇਗਾ। ਉਹ ਟਾਈਮ ਜਿਹੜਾ 2-4 ਮਹੀਨੇ, 5-6 ਮਹੀਨੇ, ਉਹ ਪੂਰਾ ਹੋ ਚੁੱਕਾ ਹੈ। ਕੈਨੇਡਾ ਵੀਜ਼ਾਸ ਹੁਣ ਫੇਰ ਦੁਬਾਰਾ ਦੇਣੇ ਸਟਾਰਟ ਹੋ ਚੁੱਕੇ ਹੈਗੇ ਨੇ। ਬਟ ਮੈਂ ਫੇਰ ਕਹਾਂਗਾ, ਫੇਕ ਡਾਕੂਮੈਂਟ ਤੇ ਜਿਹੜੇ ਤੁਹਾਨੂੰ ਨਜ਼ਰ ਆਉਂਦੇ ਸੀਗੇ ਵੀਜ਼ਾ ਲੈ ਕੇ ਖੜੇ ਹੋਏ, ਉਹ ਤੁਹਾਨੂੰ ਨਜ਼ਰ ਨਹੀਂ ਆਉਣਗੇ ਬਿਲਕੁਲ ਵੀ।
ਹੂੰ
ਜਿਹੜੇ ਪਹਿਲਾਂ ਵੀ, ਖਾਲੀ ਮੈਂ ਨਹੀਂ ਕਹਿ ਰਿਹਾ, ਹੋਰ ਵੀ ਬੜੀਆਂ ਕੰਪਨੀਆਂ ਜਿਹੜੇ ਵੀ ਜੈਨੂਅਨ ਤਰੀਕੇ ਨਾਲ ਕੰਮ ਕਰਦੇ ਸੀਗੇ, ਜੈਨੂਅਨ ਡਾਕੂਮੈਂਟਸ ਲਗਾਉਂਦੇ ਸੀ, ਉਹਨਾਂ ਦੇ ਅੱਜ ਵੀ ਵੀਜ਼ਾਸ ਆ ਰਹੇ ਨੇ, ਉਹਨਾਂ ਦੇ ਪਹਿਲਾਂ ਵੀ ਆ ਰਹੇ ਸੀ ਔਰ ਹਮੇਸ਼ਾ ਆਉਂਦੇ ਰਹਿਣਗੇ। ਕੋਈ ਵੀ ਕੰਟਰੀ ਦੇ ਵੀਜ਼ਾਸ ਨੂੰ ਬੰਦ ਕਰਕੇ ਉਹਨਾਂ ਦਾ ਗੁਜ਼ਾਰਾ ਨਹੀਂ ਹੈਗਾ।
ਹੂੰ।
ਬਹੁਤ ਜ਼ਿਆਦਾ ਇਕਨੋਮੀ ਜਿਹੜੀ ਹੈ ਉਹ ਵੀਜ਼ਾ ਦੇ ਉੱਪਰ ਟਿਕੀ ਹੁੰਦੀ ਹੈ। ਇਹ ਸਾਡੇ ਲਈ ਕਹਿਣਾ, ਇੱਥੇ ਆਪਾਂ ਸੋਸ਼ਲ ਮੀਡੀਆ 'ਤੇ ਬੈਠ ਕੇ ਕਹਿ ਦਿੰਦੇ ਹਾਂ ਬੜੀ ਆਸਾਨੀ ਨਾਲ, ਉਹ ਫਲਾਣੀ ਕੰਟਰੀ ਵੀਜ਼ਾ ਦੇ ਰਹੀ ਹੈ, ਉਹਨੇ ਬੰਦ ਕਰਤੇ, ਉਹ ਦੇਣੇ ਸਟਾਰਟ ਕਰਤੇ।
ਹਾਂ ਬਿਲਕੁਲ, ਕਿਉਂਕਿ
ਬਟ ਇਹਦੇ ਪਿੱਛੇ ਬਹੁਤ ਵੱਡਾ ਇੱਕ ਸਿਸਟਮ ਹੁੰਦਾ ਹੈਗਾ। ਇੰਨਾ ਕੋਈ ਬੱਚਿਆਂ ਵਾਲਾ ਕੰਮ ਨਹੀਂ ਹੈਗਾ ਕਿ ਐ ਉੱਥੇ ਬਟਨ ਬੰਦ ਕਰਤਾ, ਲਾਈਟ ਆਫ ਹੋ ਗਈ, ਬਟਨ ਔਨ ਕਰਤਾ ਤੇ ਲਾਈਟ ਚੱਲ ਪਈ, ਜਾਂ ਵੀਜ਼ੇ ਬੰਦ ਕਰਤੇ।
ਬਿਜ਼ਨਸ।
ਇਕਨੋਮੀ ਨੂੰ ਚਲਾਉਣ ਵਾਸਤੇ ਉਹਨਾਂ ਨੂੰ ਉਨੇ ਵੀਜ਼ੇ ਦੇਣੇ ਹੀ ਪੈਣੇ ਆ।
ਹਾਂ, ਵੀਜ਼ਾ ਦੇ ਨਾਲ ਹੋਟਲ, ਹੋਟਲ ਦੇ ਨਾਲ ਏਅਰ ਟਿਕਟ, ਉੱਥੇ ਦਾ ਫੂਡ, ਉੱਥੇ ਦਾ ਇਨਵਾਇਰਮੈਂਟ, ਸਭ ਕੁਝ ਮੈਚ ਹੀ ਹੈ, ਇੱਕ ਚੇਨ ਚੱਲਦੀ ਹੈ।
ਬਿਲਕੁਲ।
ਤੇ ਹੁਣ ਮੈਨੂੰ ਦੱਸੋ ਕਿਹੋ ਜਿਹੀ ਪ੍ਰੋਫਾਈਲ ਤੇ ਕੈਨੇਡਾ ਦਾ ਮਲਟੀਪਲ ਵੀਜ਼ਾ ਆਏਗਾ?
ਟੂਰਿਸਟ ਵੀਜ਼ਾ ਦੀ ਗੱਲ ਕਰਾਂ, ਉਹਦੇ ਵਿੱਚ ਤੁਸੀਂ ਕਿਸੇ ਵੀ ਪ੍ਰੋਫਾਈਲ ਨਾਲ ਸੰਬੰਧ ਰੱਖਦੇ ਹੋ, ਤੁਸੀਂ ਵੀਜ਼ਾ ਲੈ ਸਕਦੇ ਹੋ। ਇਹ ਸਟੱਡੀ ਵੀਜ਼ਾ ਨਹੀਂ ਹੈਗਾ ਜਿਹਦੇ 'ਚ ਤੁਹਾਡੀ ਕੁਆਲੀਫਿਕੇਸ਼ਨ, ਤੁਹਾਡਾ ਗੈਪ, ਤੁਹਾਡੇ ਆਈਲੈਟਸ ਦੇ ਮਾਰਕਸ ਜਾਂ ਤੁਹਾਡੀ ਕੋਰਸ ਮੈਚ ਹੋਣਾ ਚਾਹੀਦਾ। ਇਹ ਸਾਰਾ ਕੁਝ ਤਾਂ ਜਾ ਕੇ ਵੀਜ਼ਾ ਮਿਲੇਗਾ। ਜੇ ਅਗਰ ਇਹ ਸ਼ਰਤਾਂ ਨਹੀਂ ਪੂਰੀ ਕਰੋਗੇ, ਵੀਜ਼ਾ ਨਹੀਂ ਲੱਗੇਗਾ। ਟੂਰਿਸਟ ਵੀਜ਼ਾ ਮਤਲਬ ਤੁਸੀਂ ਘੁੰਮਣ ਫਿਰਨ ਦੇ ਲਈ ਜਾਣਾ ਚਾਹੁੰਦੇ ਹੋ ਤੇ ਘੁੰਮਣ ਫਿਰਨ ਦੇ ਲਈ ਕੋਈ ਵੀ ਜਾ ਸਕਦਾ ਹੈ। ਬੱਚਾ, ਵੱਡਾ, ਬੁੱਢਾ, ਜੋ ਨੌਕਰੀ ਕਰਨ ਵਾਲਾ, ਬਿਜ਼ਨਸ ਕਰਨ ਵਾਲਾ ਜਾਂ ਕੁਝ ਵੀ ਨਹੀਂ ਕਰਦਾ, ਆਪਣੇ ਮਾਪੇ ਤੇ ਡਿਪੈਂਡ ਹੈਗਾ, ਲੇਕਿਨ ਤੁਹਾਡੇ ਕੋਲ ਬਾਹਰ ਜਾਣ ਦਾ ਅਗਰ ਰੀਜ਼ਨ ਹੈਗਾ, ਤੁਸੀਂ ਪਲੈਨਿੰਗ ਕਰ ਰਹੇ ਹੋ, ਪ੍ਰੋਪਰ ਇੱਕ ਆਪਣਾ ਇੰਟਰਸਟ ਦਿਖਾ ਰਹੇ ਹੋ ਉਸ ਕੰਟਰੀ ਨੂੰ ਕਿ ਮੈਂ ਤੁਹਾਡੀ ਕੰਟਰੀ 'ਚ ਇਸ ਲਈ ਆਉਣਾ ਚਾਹੁੰਦਾ ਕਿ ਮੈਨੂੰ ਬਹੁਤ ਇੰਟਰਸਟ ਹੈ, ਮੈਂ ਕਾਫੀ ਦੇਰ ਤੋਂ ਪਲੈਨਿੰਗ ਕਰ ਰਿਹਾ, ਉਹਨਾਂ ਨੂੰ ਤੁਹਾਡਾ ਰੀਜ਼ਨ ਜੈਨੂਅਨ ਲੱਗੇਗਾ ਤੇ ਕੋਈ ਵੀ ਪ੍ਰੋਫਾਈਲ ਦਾ ਵੀਜ਼ਾ ਲੈ ਸਕਦਾ ਬੰਦਾ।
ਤਾਂ ਹੀ ਵੀਜ਼ਾ ਮਿਲੇਗਾ। ਜਿਵੇਂ ਅਸੀਂ ਤੁਹਾਡੀ ਸੋਸ਼ਲ ਮੀਡੀਆ ਪ੍ਰੋਫਾਈਲ ਤੇ ਹਮੇਸ਼ਾ ਦੇਖਦੇ ਹਾਂ ਕਿ 15,000, 20,000 ਕਮਾਉਣ ਵਾਲੇ ਦਾ, ਸੈਲੂਨ ਵਾਲੇ ਦਾ, ਕਾਰਪੈਂਟਰ ਦਾ, ਪਲੰਬਰ ਦਾ, ਉਹਨਾਂ ਦੇ ਤੁਸੀਂ ਵੀਜ਼ਾ ਲੈ ਕੇ ਦਿੰਦੇ ਆ।
ਜੀ।
ਔਰ ਤੇ ਉਹ ਹਮੇਸ਼ਾ ਇਹ ਵੀ ਸੁਣਨ ਚ ਆਇਆ ਕਿ ਕੋਈ ਤੁਸੀਂ ਬਾਹਰੋਂ ਇਨਵੀਟੇਸ਼ਨ ਮੰਗਵਾਤਾ ਹੈ, ਉਸ ਬਿਹਾਫ ਤੇ ਉਹਨਾਂ ਦਾ ਵੀਜ਼ਾ ਲੱਗ ਗਿਆ। ਇਹ ਕੀ ਜਾਦੂ ਹੈ ਤੁਹਾਡੇ ਕੋਲ ਕੈਨੇਡਾ ਵੀਜ਼ਾ ਦਾ?
ਇਹ ਜਾਦੂ ਨਹੀਂ ਹੈਗਾ ਜੀ, ਇਹ ਮਤਲਬ ਇਸੇ ਨੂੰ ਨੌਲੇਜ ਕਹਿੰਦੇ ਨੇ। ਅਸੀਂ ਪਹਿਲੇ ਬੰਦੇ ਆ ਜਿਨ੍ਹਾਂ ਨੇ ਇਨਵੀਟੇਸ਼ਨ ਦੇ ਬਿਹਾਫ ਤੇ ਵੀਜ਼ਾ ਲੈਣੇ ਸਟਾਰਟ ਕੀਤੇ ਸੀ। ਜਦੋਂ ਮੈਂ ਇਸ ਇੰਡਸਟਰੀ 'ਚ ਆਇਆ ਸੀਗਾ ਤੇ ਉਦੋਂ ਮੈਂ ਦੇਖਦਾ ਪਿਆ ਸੀਗਾ ਕਿ ਹਰ ਪ੍ਰੋਫਾਈਲ ਨੂੰ ਇੱਕੋ ਤਰੀਕੇ ਨਾਲ ਅੰਬੈਸੀ 'ਚ ਪੇਸ਼ ਕੀਤਾ ਜਾਂਦਾ, ਜਿਹਦੇ ਵਿੱਚ 10 ਚੋਂ ਇੱਕ ਦੋ ਵੀਜ਼ੇ ਤਾਂ ਤੁੱਕੇ ਨਾਲ ਲੱਗ ਜਾਂਦੇ ਸੀ, ਬਟ 8 ਦੇ 8 ਰਿਫਿਊਜ਼ ਹੋ ਜਾਂਦੇ ਸੀਗੇ। ਉਹ ਰਿਫਿਊਜ਼ ਜਿਹੜੇ ਹੁੰਦੇ ਸੀ, ਉਹਨਾਂ ਵਿੱਚੋਂ ਬਹੁਤ ਅੱਛੀਆਂ ਪ੍ਰੋਫਾਈਲਾਂ ਵੀ ਹੁੰਦੀਆਂ ਸੀਗੀਆਂ, ਤਾਂ ਵੀ ਉਹ ਗਲਤ ਏਜੰਟ ਦੇ ਹੱਥੇ ਚੜ੍ਹ ਕੇ ਉਹ ਵੀਜ਼ਾ ਰਿਜੈਕਸ਼ਨ ਲੱਗ ਜਾਂਦੇ ਸੀਗੇ। ਜਦੋਂ ਅਸੀਂ ਆਏ, ਅਸੀਂ ਇੱਕ ਮੇਨ ਜੜ ਨੂੰ ਪਕੜਿਆ ਕਿ ਕਿਸ ਬੇਸ ਤੇ ਵੀਜ਼ਾ ਲੱਗਦਾ। ਉਹ ਬੇਸ ਜੋ ਸਾਨੂੰ ਸਮਝ ਆਈ, ਉਹ ਸੀਗਾ ਤੁਹਾਡਾ ਰੀਜ਼ਨ।
ਹੂੰ
ਇੱਕ ਪਾਸੋਂ ਇਹ ਵੀ ਨਜ਼ਰਅੰਦਾਜ਼ ਹੋ ਸਕਦਾ ਹੈ ਕਿ ਅਗਰ ਤੁਹਾਡਾ ਉੱਥੇ ਖਰਚਾ ਆਣਾ 4 ਲੱਖ ਤੇ ਅਗਰ ਤੁਹਾਡੇ ਫੰਡ 'ਚ 5 ਲੱਖ ਰੁਪਏ ਹੈਗਾ, ਤਾਂ ਵੀ ਵੀਜ਼ਾ ਮਿਲ ਜਾਏਗਾ ਤੁਹਾਨੂੰ, ਕਿ ਚਲੋ ਕੋਈ ਗੱਲ ਨਹੀਂ, ਅਗਰ ਇਹਦੇ ਕੋਲ ਫੰਡ ਘੱਟ ਵੀ ਹੈਗਾ ਤਾਂ ਵੀ ਵੀਜ਼ਾ ਮਿਲ ਜਾਏਗਾ।
ਜਾਣ ਦਾ ਕਾਰਨ।
ਬਟ ਇਹਦੇ ਕੋਲ ਅਗਰ ਰੀਜ਼ਨ ਨਹੀਂ ਹੈਗਾ ਜਾਂ ਖਾਲੀ ਹੋਟਲ ਬੁਕਿੰਗ ਤੇ ਕੇਸ ਲਗਾਈ ਜਾਂਦਾ ਹੈ, ਉਹ ਬੰਦੇ ਦੀ ਪ੍ਰੋਫਾਈਲ ਕੁਝ ਬੋਲਦੀ ਪਈ ਹੈ ਤੇ ਆਪਾਂ ਕੁਝ ਦੱਸ ਰਹੇ ਹਾਂ, ਵੀਜ਼ਾ ਨਹੀਂ ਮਿਲਣਾ। ਅਸੀਂ ਜੋ ਬੇਸ ਨੂੰ ਪਕੜਿਆ, ਜੜ ਨੂੰ ਪਕੜਿਆ, ਤੁਹਾਡੇ ਕੰਮ ਕਾਰ ਦੇ ਆਧਾਰ ਤੇ ਇਨਵੀਟੇਸ਼ਨ ਮੰਗਾ ਕੇ ਦਿੱਤਾ। ਉਸ ਤੋਂ ਬਾਅਦ ਤੁਸੀਂ ਦੇਖ ਲਓ, ਅੱਜ ਸਾਨੂੰ 10 ਸਾਲ ਹੋ ਗਏ, ਕਿੰਨੇ ਹਜ਼ਾਰਾਂ ਕਿੰਨੇ ਵੀਜ਼ੇ ਅਸੀਂ ਲੈ ਚੁੱਕੇ ਹਾਂ, ਲਹਿਰਾਂ ਬਹਿਰਾਂ ਲੱਗ ਚੁੱਕੀਆਂ।
ਵੀਜ਼ਾ।
ਹੁਣ ਤੁਹਾਨੂੰ ਸਾਡੀ ਪ੍ਰੋਫਾਈਲ ਤੇ ਆਮ ਪੋਸਟ ਨਹੀਂ ਨਜ਼ਰ ਆਏਗੀ, ਸਿਰਫ ਵੀਜ਼ਾਸ ਵੀਜ਼ਾਸ ਨਜ਼ਰ ਆਉਣਗੇ।
ਮਤਲਬ ਪੂਰੀ ਪਲੈਨਿੰਗ ਨਾਲ ਅਗਰ ਤੁਸੀਂ ਇੰਡੀਆ ਤੋਂ ਜਾ ਰਹੇ ਹੋ ਤੇ ਪ੍ਰੋਪਰ ਤੁਹਾਡੇ ਕੋਲ ਕਾਰਨ ਹੋਣਾ ਚਾਹੀਦਾ ਹੈ ਕਿਸ ਬੇਸ ਤੇ ਤੁਸੀਂ ਲੱਖਾਂ ਰੁਪਏ ਖਰਚਣ ਜਾ ਰਹੇ ਹੋ।
ਬਿਲਕੁਲ। ਜੀ।
ਤੇ ਕੀ ਟਾਈਮ ਹੈ ਕੈਨੇਡਾ ਵੀਜ਼ਾ ਅਪਲਾਈ ਕਰਨ ਦਾ? ਹੁਣ ਕਰ ਸਕਦੇ ਨੇ ਅਗਰ ਕਿਸੇ ਨੇ ਕਰਨਾ ਹੋਵੇ ਮਲਟੀਪਲ ਵੀਜ਼ਾ ਅਪਲਾਈ?
ਮੈਂ ਹਮੇਸ਼ਾ ਤੋਂ ਕਹਿੰਦਾ ਆ ਰਿਹਾ ਕਿ ਕੰਟਰੀ ਨੂੰ ਨਹੀਂ ਆਪਾਂ ਪੁੱਛਣਾ ਕਿ ਕਿਹੜਾ ਟਾਈਮ ਹੈ ਤੁਹਾਡੇ ਕੋਲ ਵੀਜ਼ਾ ਦੇਣ ਦਾ।
ਹੂੰ ਹੂੰ
ਕੰਟਰੀ ਸਾਡੇ ਤੋਂ ਪੁੱਛਦੀ ਹੈ, ਤੁਸੀਂ ਕਿਸ ਟਾਈਮ ਆਣਾ, ਤੁਹਾਡੇ ਕੋਲ ਕਦੋਂ ਤੁਸੀਂ ਅਵੇਲੇਬਲ ਹੈਗੇ ਤੁਸੀਂ।
ਨਹੀਂ, ਜਿਵੇਂ ਸੁਣਨ ਨੂੰ ਆਂਦਾ ਨਾ, ਹੁਣ ਸਮਰ ਵਕੇਸ਼ਨ ਆ ਗਈ, ਗਰਮੀ ਦੀਆਂ ਛੁੱਟੀਆਂ ਮਨਾਓ ਕੈਨੇਡਾ, ਵਿੰਟਰ ਵਕੇਸ਼ਨ ਮਨਾਓ ਕੈਨੇਡਾ, ਤੇ ਸ਼ਾਇਦ ਉਦੋਂ ਹੀ ਐਮਬੈਸੀਜ਼ ਵੀਜ਼ਾ ਦਿੰਦੀਆਂ।
ਨਹੀਂ, ਗਰਮੀ ਦੀ ਛੁੱਟੀਆਂ ਆ ਗਈਆਂ। ਗਰਮੀ ਛੁੱਟੀਆਂ ਕਿਹਨਾਂ ਵਾਸਤੇ ਹੁੰਦੀਆਂ? ਬੱਚਿਆਂ ਵਾਸਤੇ ਹੁੰਦੀਆਂ।
ਬੱਚਿਆਂ ਵਾਸਤੇ, ਹਾਂ, ਫੈਮਿਲੀ।
ਹਾਂ, ਪਰ ਮੈਂ ਬਿਜ਼ਨਸ ਕਰਦਾ ਜਾਂ ਮੈਂ ਜੌਬ ਕਰਦਾ, ਮੇਰੇ ਕੋਲ ਟਾਈਮ ਹੀ ਨਹੀਂ ਹੈਗਾ ਬਾਹਰ ਜਾਣ ਦਾ, ਤੇ ਮੈਂ ਕੀ ਗਰਮੀ ਦੀਆਂ ਛੁੱਟੀਆਂ ਤੇ ਕਰਨਾ?
ਮਤਲਬ ਅੱਜ ਕੱਲ੍ਹ ਲੋਕਾਂ ਦੇ ਦਿਮਾਗ 'ਚ ਇੱਕ ਸਾਈਕੋਲੋਜੀ ਬੈਠਾ ਹੋਇਆ ਨਾ ਕਿ ਸ਼ਾਇਦ ਜੂਨ ਜੁਲਾਈ 'ਚ ਤੇ ਦਸੰਬਰ 'ਚ ਹੀ ਵੀਜ਼ਾ ਮਿਲਣੇ ਨੇ।
ਮੈਂ ਉਸੇ ਦਾ ਹੀ ਜਵਾਬ ਦੇ ਰਿਹਾ। ਜੀ, ਮੈਂ ਉਹੀ ਕਹਿ ਰਿਹਾ ਨਾ, ਇੱਕ ਮਿੱਥ ਬਣੀ ਹੋਈ ਹੈ ਕਿ ਤੁਸੀਂ ਗਰਮੀ ਦੀਆਂ ਛੁੱਟੀਆਂ ਜਾਓ, ਨਵੇਂ ਸਾਲ ਤੇ ਜਾਓ।
ਹੂੰ
ਇੱਦਾਂ ਦਾ ਕੁਝ ਨਹੀਂ ਹੁੰਦਾ। ਜਦੋਂ ਤੁਹਾਡੇ ਕੋਲ ਟਾਈਮ ਹੈ, ਜਦੋਂ ਤੁਸੀਂ ਅਫੋਰਡ ਕਰਦੇ ਹੋ, ਆਪਣਾ ਖਰਚਾ ਚੱਕ ਸਕਦੇ ਹੋ, ਤੇ ਤੁਸੀਂ ਕਿਸੇ ਵੀ ਟਾਈਮ ਜਾ ਸਕਦੇ ਹੈਗੇ ਹੋ।
ਹੂੰ ਚਲੋ, ਤੇ ਮਤਲਬ ਕੈਨੇਡਾ ਵੀਜ਼ਾ ਦੇ ਰਿਹਾ, ਕਦੋਂ ਵੀ ਜਾ ਸਕਦੇ ਆ ਔਰ ਆਪਣੇ ਓਰੀਜਨਲ ਡਾਕੂਮੈਂਟਸ ਤੇ ਵੀਜ਼ਾ ਲਓ। Thank you so much.